ਇਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਬਹੁਤ ਸਾਰੀਆਂ ਜਥੇਬੰਦੀਆਂ ਬੁਲਾਈਆਂ ਨੇ। ਜਥੇਬੰਦੀਆਂ ਬੁਲਾ ਕੇ ਉੱਥੇ ਮੇਰੀ ਬੇਇੱਜ਼ਤੀ ਕਰਾਈ, ਜਿਹੜੀ ਮੈਂ ਬਹੁਤ ਸਾਰੀਆਂ ਇਨਸਲਟ ਹੈ ਜਿਹੜੀ ਉਹ ਮਹਿਸੂਸ ਕਰ ਗਿਆ। ਜੇ ਕੱਲ੍ਹ ਨੂੰ ਮੈਨੂੰ ਕੁਛ ਹੁੰਦਾ, ਇਹ ਸਾਰੇ ਜ਼ਿੰਮੇਵਾਰ ਹੋਣਗੇ ਇਸ ਦੇ। ਇਹਨਾਂ ਦਾ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ, ਮੇਰੀ ਮੌਤ ਦੇ ਜ਼ਿੰਮੇਵਾਰ ਹੋਣਗੇ ਇਹ। ਤੇ ਮੇਰਾ ਪਰਿਵਾਰ ਦਾ ਇਹਦੇ ਵਿੱਚ ਕੋਈ ਲੈਣ ਦੇਣ ਨਹੀਂ ਹੈਗਾ, ਨਾ ਹੀ ਮੈਂ ਕੋਈ ਮੇਰੇ ਪਰਿਵਾਰ ਤੋਂ ਤੰਗ ਹਾਂ, ਇਹਨਾਂ ਤੋਂ ਮੈਂ ਤੰਗ ਹਾਂ।
ਸੰਗਰੂਰ ਦੇ ਪਿੰਡ ਬਖੋਰਾ ਕਲਾਂ ਦੇ ਸਰਕਾਰੀ ਸਕੂਲ ਦੇ ਪ੍ਰਿੰਸੀਪਲ ਧਰਮਵੀਰ ਸਿੰਘ ਨੇ ਜ਼ਹਿਰੀਲੀ ਚੀਜ਼ ਨਿਗਲ ਕੇ ਖੁਦਕੁਸ਼ੀ ਕਰ ਲਈ। ਮਰਨ ਤੋਂ ਪਹਿਲਾਂ ਪ੍ਰਿੰਸੀਪਲ ਨੇ ਵੀਡੀਓ ਬਣਾ ਕੇ ਆਪਣੀ ਮੌਤ ਦੇ ਲਈ ਆਪਣੇ ਹੀ ਸਕੂਲ ਦੇ ਅਧਿਆਪਕਾਂ ਨੂੰ ਜ਼ਿੰਮੇਵਾਰ ਠਹਿਰਾਇਆ ਹੈ।
ਮੈਂ principal Bakhora Kalan senior secondary school Bakhora Kalan ਦੇ ਵਿੱਚ ਐਜ ਇੰਚਾਰਜ ਫਿਜ਼ੀਕਲ ਲੈਕਚਰਰ ਹਾਂ। ਸਰਦਾਰ ਹਰਭਗਵਾਨ ਸਿੰਘ ਪੰਜਾਬੀ ਮਾਸਟਰ ਗੁਰਨੇ ਕਲਾਂ ਅਤੇ ਸਤਵੰਤ ਸਿੰਘ ਆਲਮਪੁਰ, ਇੱਕ ਸਤਵੰਤ ਸਿੰਘ ਆਲਮਪੁਰ, ਮੇਘਰਾਜ ਚੋਟੀਆਂ ਅਤੇ ਵਿਨੋਦ ਕੁਮਾਰ ਮੁਣਕ ਕੰਪਿਊਟਰ ਟੀਚਰ ਨੇ। ਇਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ, ਇੱਕ ਬਲਬੀਰ ਸਿੰਘ ਲੌਂਗੋਵਾਲ ਪ੍ਰਧਾਨ ਹੈ ਡੀ ਟੀ ਐਫ ਦਾ, ਇਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਬਹੁਤ ਸਾਰੀਆਂ ਜਥੇਬੰਦੀਆਂ ਬੁਲਾਈਆਂ ਨੇ। ਜਥੇਬੰਦੀਆਂ ਬੁਲਾ ਕੇ ਉੱਥੇ ਮੇਰੀ ਬੇਇੱਜ਼ਤੀ ਕਰਾਈ, ਜਿਹੜੀ ਮੈਂ ਬਹੁਤ ਸਾਰੀਆਂ ਇਨਸਲਟ ਹੈ ਜਿਹੜੀ ਉਹ ਮਹਿਸੂਸ ਕਰ ਗਿਆ ਅਤੇ ਡਿਪਰੈਸ਼ਨ ਦੇ ਵਿੱਚ ਚਲਾ ਗਿਆ। ਇਹਨਾਂ ਨੇ ਉਹ ਤੋਂ ਬਾਅਦ ਵੀ ਮੇਰੇ ਨਾਲ ਪੰਗੇ ਲੈਣੇ ਸ਼ੁਰੂ ਕਰਤੇ। ਅਤੇ ਜੇ ਕੱਲ੍ਹ ਨੂੰ ਮੈਨੂੰ ਕੁਛ ਹੁੰਦਾ, ਇਹ ਸਾਰੇ ਜ਼ਿੰਮੇਵਾਰ ਹੋਣਗੇ ਇਸ ਦੇ। ਇਹਨਾਂ ਦਾ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ, ਮੇਰੀ ਮੌਤ ਦੇ ਜ਼ਿੰਮੇਵਾਰ ਹੋਣਗੇ ਇਹ। ਅਤੇ ਮੇਰਾ ਪਰਿਵਾਰ ਦਾ ਇਹਦੇ ਵਿੱਚ ਕੋਈ ਲੈਣ ਦੇਣ ਨਹੀਂ ਹੈਗਾ, ਨਾ ਹੀ ਮੈਂ ਕੋਈ ਮੇਰੇ ਪਰਿਵਾਰ ਤੋਂ ਤੰਗ ਹਾਂ, ਇਹਨਾਂ ਤੋਂ ਮੈਂ ਤੰਗ ਹਾਂ।
ਉਧਰ ਪ੍ਰਿੰਸੀਪਲ ਦੇ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ ਤੇ ਕਿਹਾ ਹੈ ਕਿ ਜਦ ਤੱਕ ਮੁਲਜ਼ਮਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ, ਉਦੋਂ ਤੱਕ ਸੰਸਕਾਰ ਨਹੀਂ ਕੀਤਾ ਜਾਵੇਗਾ।
ਕਾਰਨ ਬਸ ਸਟਾਫ ਦਾ ਹੀ ਸੀਗਾ ਜੀ ਇੱਥੇ ਆਪਣਾ ਬਖੋਰੇ ਕਲਾਂ ਜੀ, ਅਤੇ ਸਟਾਫ ਨਾਲ ਇਹਨਾਂ ਦੀ ਦੋ ਤਿੰਨ ਮਹੀਨੇ ਹੋ ਗਏ ਸਟਾਫ ਹੀ ਤੰਗ ਕਰ ਰਿਹਾ ਸੀ ਜੀ ਇਹਨਾਂ ਨੂੰ। ਜਥੇਬੰਦੀਆਂ ਬੁਲਾਈ ਉਹਨਾਂ ਨੇ ਬੇਮਤਲਬ ਹੀ, ਇਹ ਤੋਂ ਚਾਰ ਸੌ ਪੰਜ ਸੌ ਬੱਚਿਆਂ ਦੇ ਵਿਚਾਲੇ ਪੂਰਾ ਇਕੱਠ ਕਰਕੇ ਇਹ ਤੋਂ ਮਾਫੀ ਮੰਗਵਾਈ, ਅਤੇ ਦੋ ਤਿੰਨ ਮਹੀਨੇ ਤੋਂ ਇਹ ਬਹੁਤ ਜ਼ਿਆਦਾ ਅਪਸੈਟ ਚੱਲ ਰਹੇ ਸੀਗੇ। ਔਰ ਸਾਡੀ ਤਾਂ ਮਤਲਬ ਸਾਡਾ ਤਾਂ ਗੁਨਾਹਗਾਰ ਹੀ ਉਹ ਨੇ ਸਨ ਵੀ ਐਡੀ ਵੱਡੀ ਜਥੇਬੰਦੀਆਂ ਦੇ ਬੰਦੇ ਤੁਸੀਂ ਪ੍ਰਧਾਨ ਹੋ ਕੇ।
ਕਿੰਨੇ ਜਣੇ ਨੇ ਜੀ ਉਹ?
ਉਹ ਚਾਰ ਪੰਜ ਤਾਂ ਸਟਾਫ ਵਾਲੇ ਨੇ ਜੀ, ਚਾਰ ਤਾਂ ਇੱਕ ਪ੍ਰਧਾਨ ਹੈ ਆਪਣਾ ਬਲਵੀਰ ਜਥੇਬੰਦੀਆਂ ਦਾ ਜੀ, ਉਹ ਲੈ ਕੇ ਆਇਆ ਉੱਥੇ ਸਕੂਲ 'ਚ ਬਹੁਤ ਜ਼ਿਆਦਾ ਇਕੱਠ ਕੀਤਾ ਉਹਨਾਂ ਨੇ। ਉੱਥੇ ਇਕੱਠ ਦੇ ਵਿੱਚ ਮਾਫੀ ਮੰਗਵਾਈ ਬੱਚਿਆਂ ਦੇ ਸਾਹਮਣੇ, ਸਟਾਫ ਦੇ ਸਾਹਮਣੇ, ਇਹ ਆਪਣਾ ਫੀਲ ਕਰ ਗਏ ਅਤੇ ਉਹਨਾਂ ਦੇ ਕਾਰਨ ਹੀ ਇਹਨਾਂ ਨੂੰ ਆਤਮ ਹੱਤਿਆ ਕਰੀ ਹੈ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ ਹੁਣ ਤੱਕ?
ਕਾਰਵਾਈ ਮਤਲਬ ਪੁਲਿਸ ਦੀ ਚੱਲ ਰਹੀ ਹੈ ਜੀ, ਐਫ ਆਈ ਆਰ ਹੋ ਗਈ, ਉਹਨਾਂ ਦੇ ਨਾਂ ਦੇ ਰਜਿਸਟਰਡ ਹੋ ਗਈ, ਵੀਡੀਓ ਕਾਲ ਬਣਾ ਗਏ ਸੀ ਉਹ ਐਕਸਪਾਇਰ ਤੋਂ ਪਹਿਲਾਂ, ਤਾਂ ਉਹਨਾਂ ਨੇ ਨਾਂ ਰੱਖੇ ਰੱਖਤੇ ਸੀਗੇ ਉਹਨਾਂ ਦੇ ਸਾਰਿਆਂ ਦੇ।
Punjab ਸਰਕਾਰ ਤੋਂ ਕੀ ਮੰਗ ਕਰਦੇ ਹੋ?
Punjab ਸਰਕਾਰ ਤੋਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਸਾਡੇ ਭਰਾ ਦੀ ਜਿਹੜੀ ਹੋਈ ਹੈ ਦੁਰਦਸ਼ਾ, ਉਹਨਾਂ ਦੇ ਕਾਰਨ ਹੀ ਹੋਈ ਹੈ ਔਰ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ।
ਔਰ ਅਸੀਂ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਸਰਕਾਰ ਅੱਗੇ ਜੀ ਵੀ ਉਹ ਜਲਦੀ ਤੋਂ ਜਲਦੀ ਅਰੈਸਟ ਹੋਣ। ਅੱਜ ਨਹੀਂ ਅਸੀਂ ਸੰਸਕਾਰ ਨਹੀਂ ਕਰਦੇ ਜਦ ਤੱਕ ਉਹ ਅਰੈਸਟ ਨਹੀਂ ਹੁੰਦੇ। ਅਸੀਂ ਤਾਂ ਸਰਕਾਰ ਅੱਗੇ ਇਹ ਬੇਨਤੀ ਕਰ ਰਹੇ ਹਾਂ ਬਸ।
ਪੁਲਿਸ ਨੇ ਮ੍ਰਿਤਕ ਅਧਿਆਪਕ ਦੀ ਪਤਨੀ ਦੇ ਬਿਆਨਾਂ ਦੇ ਆਧਾਰ ਤੇ ਪੰਜ ਅਧਿਆਪਕਾਂ ਦੇ ਖਿਲਾਫ ਕੇਸ ਦਰਜ ਕਰ ਲਿਆ ਹੈ ਤੇ ਇਨਸਾਫ ਦਾ ਭਰੋਸਾ ਦਿੱਤਾ ਹੈ।
ਇਹ ਧਰਮਵੀਰ ਸਿੰਘ ਜਿਹੜਾ ਟੀਚਰ ਹੈਗਾ ਸੀਗਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਖੋਰਾ, ਜਿਹੜਾ ਬਤੌਰ ਪ੍ਰਿੰਸੀਪਲ ਵੀ ਉੱਥੇ ਕੰਮ ਕਰਦਾ ਸੀ। ਇਹਦੀ ਕੱਲ੍ਹ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਵੀ ਇਹ ਪੁਆਇਜ਼ਨ ਲੈਣ ਕਰਕੇ ਸੰਜੀਵਨੀ ਹਸਪੀਟਲ ਢੋਣੇ ਹੈਗਾ। ਜਿਹੜੇ ਸਾਡੀ ਪੁਲਿਸ ਪਾਰਟੀ ਉੱਥੇ ਗਈ ਤਾਂ ਇਹਦਾ ਬਿਆਨ ਰਿਕਾਰਡ ਕੀਤਾ ਅਤੇ ਉਸ ਤੋਂ ਬਾਅਦ ਇਹਨੇ ਵੀਡੀਓ ਵੀ ਇੱਕ ਵਾਇਰਲ ਕੀਤੀ ਸੀ ਵੀ ਮੈਂ ਹਰਭਗਵਾਨ ਸਿੰਘ, ਸਤਵੰਤ ਸਿੰਘ ਆਲਮਪੁਰ, ਮੇਘਰਾਜ, ਵਿਨੋਦ ਕੁਮਾਰ ਅਤੇ ਇੱਕ ਬਲਬੀਰ ਸਿੰਘ ਹੈਗਾ ਇਹਨਾਂ ਦਾ ਪ੍ਰਧਾਨ ਆ ਡੀ ਟੀ ਐਫ ਦਾ, ਜਿਹੜੇ ਬਾਕੀ ਵੀ ਬੰਦੇ ਟੀਚਰ ਨੇ, ਵੀ ਇਹ ਮੈਨੂੰ ਤੰਗ ਪਰੇਸ਼ਾਨ ਕਰਦੇ ਸੀ ਅਤੇ ਮੇਰੇ 'ਤੇ ਦਬਾਅ ਪਾਉਂਦੇ ਸੀ ਵੀ ਜਿਹੜਾ ਮੈਂ ਇਹਨਾਂ ਤੋਂ ਦੁਖੀ ਹੋ ਕੇ ਇਹ ਆਤਮ ਹੱਤਿਆ ਕਰ ਰਿਹਾ। ਜਿਸ ਤੋਂ ਬਾਅਦ ਇਹਦੀ ਡੈਥ ਹੋ ਗਈ। ਫਿਰ ਇਹਦੀ ਘਰਵਾਲੀ ਰਣਜੀਤ ਕੌਰ ਦੇ ਬਿਆਨ 'ਤੇ ਅਸੀਂ ਐਫ ਆਈ ਆਰ ਨੰਬਰ ਇਕਹੱਤਰ ਅੰਡਰ ਸੈਕਸ਼ਨ ਇੱਕ ਸੌ ਅੱਠ ਬੀ ਐਨ ਐਸ ਥਾਣਾ ਮੂਨਕ ਦਰਜ ਰਜਿਸਟਰ ਕੀਤੀ ਹੈਗੀ ਹੈ। ਇਹਦਾ ਪੋਸਟਮਾਰਟਮ ਕਰਾਤਾ ਹੈਗਾ ਅਤੇ ਦੋਸ਼ੀਆਂ 'ਤੇ ਅਸੀਂ ਲਗਾਤਾਰ ਰੇਡ ਕਰ ਰਹੇ ਹਾਂ। ਇਹਨਾਂ ਨੂੰ ਜਲਦੀ ਅਰੈਸਟ ਕਰਕੇ ਅਤੇ ਇਹਨਾਂ ਦਾ ਚਲਾਨ ਪੇਸ਼ ਅਦਾਲਤ ਕਰਾਂਗੇ।